ਅੰਬਾਲਾ ਕੈਂਟ ਲਾਉਣਾ ਇੱਥੇ ਆਉਣ ਨਹੀਂ ਦਿੰਦੇ ਜੀ, ਤੇ ਫਿਰ ਸਾਨੂੰ ਕੁਰਸ਼ੇਤਰੋਂ ਸਵੇਰੇ ਸਾਨੇ ਪੰਜਾਬ ਟ੍ਰੇਨ ਨਹੀਂ ਅੰਮ੍ਰਿਤਸਰ ਵਾਲੀ, ਉਹਦੇ 'ਚ ਬਹਿ ਕੇ ਰਾਜਪੁਰ ਉਤਰੀਦਾ, ਤੇ ਰਾਜਪੁਰ ਉਤਰ ਕੇ ਫਿਰ ਬਾਹਰ ਆਈਦਾ ਅੱਡੇ ਵੱਲ, ਤੇ ਫਿਰ ਸ਼ੰਭੂ ਬਾਰਡਰ ਤੇ ਆਈਦਾ।
ਕੀ ਕਾਰਨ ਹੈ ਵੀ ਇਕੱਲੇ ਵੀ ਆ ਜਾਂਦੇ ਹੋ, ਡੇਲੀ ਆ ਜਾਂਦੇ ਹੋ ਪਚੱਤਰ ਕਿਲੋਮੀਟਰ?
ਨਾਲ ਖਲੋਈਦਾ ਜੀ ਆਪਣੇ। ਵੇਖੋ ਨਾ, ਪੈਲੀ ਪੁਲੀ ਕੋਣੀ ਇੱਕ ਹਿਸਾਬ ਦੱਸੀਏ, ਡੈਡੀ ਐਕਸਪਾਇਰ ਹੋ ਗਿਆ ਸੀ ਤੇ ਆਪਣੇ ਕੋਲ ਪੈਲੀ ਮੰਨ ਲਓ ਕਿੱਲਾ ਕੋਈ ਲਾ ਕੇ ਚਲੋ, ਭਰਾ ਵੱਡਾ ਕੈਨੇਡਾ 'ਚ ਪੀ ਆਰ ਚਾਰ ਸਾਲ ਹੋ ਗਏ ਨੇ, ਤੇ ਆਪਾਂ ਸਰ ਨਾਲ ਹੀ ਖਲੋਤੇ ਆ, ਕੋਈ ਦਿੱਕਤ ਨਹੀਂ।
ਪਿੰਡ ਦੇ ਵਿੱਚ ਨਾ ਬੋਰਡ ਲੱਗਣਗੇ ਤੇ ਬੋਰਡ ਦੇ ਉੱਤੇ ਸਵਾਲ ਲਿਖੇ ਜਾਣਗੇ ਬੀਜੇਪੀ ਵਾਸਤੇ ਕਿ ਇਹ ਸਾਡੇ ਪਹਿਲਾਂ ਸਵਾਲਾਂ ਦੇ ਜਵਾਬ ਦਿਓ।
ਬੀਜੇਪੀ ਵਾਲੇ ਹੋ ਗਏ ਨੇ, ਭਾਜਪਾ ਵਾਲੇ ਹੋ ਗਏ ਨੇ, ਆ ਇਹਨਾਂ ਦਾ ਕਟਾਪਾ ਹੋਣਾ ਸਟਾਰਟ ਹੋ ਗਿਆ। ਤੁਹਾਨੂੰ ਸਹੀ ਦੱਸੀਏ ਇੱਕ ਹਿਸਾਬ ਦਾ ਬਈ ਮੰਨ ਲੈ ਪਿੰਡਾਂ ਪੁੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੰਦੇ। ਹੋਣ ਵਾਲੇ ਮੈਂ ਪਰਸੋਂ ਚੌਥੇ ਵੀਡੀਓ ਵੇਖਣਾ ਪਿਆ ਇੱਕ ਦੁਸ਼ਯੰਤ ਚੌਟਾਲਾ ਆਇਆ ਸੀ ਕੋਈ ਪਿੰਡ 'ਚ, ਤੇ ਉਹਨੂੰ ਰਾਤੀ ਭਜਾ ਸੀ ਉਹਨਾਂ ਨੇ।
ਬ੍ਰਦਰ, ਕੀ ਨਾਂ ਤੁਹਾਡਾ?
ਗਗਨਦੀਪ ਜੀ।
ਤੁਸੀਂ ਕਿੱਥੋਂ ਆਏ ਹੋਏ ਹੋ?
ਆਪਣਾ ਪਿੰਡ ਫਰਲ ਪੈਂਦਾ, ਡਿਸਟ੍ਰਿਕਟ ਕੈਥਲ 'ਚ ਜੀ।
ਕੈਥਲ ਹਰਿਆਣੇ ਤੋਂ ਆਏ ਹੋ, ਠੀਕ ਹੈ। ਤੇ ਇੱਧਰ ਪਿੰਡਾਂ ਦੇ ਹੋ ਕੇ ਹੀ ਆਏ ਹੋ ਜਾਂ ਇੱਥੇ ਪੱਕਾ ਰਹਿ ਰਹੇ ਹੋ ਤੁਸੀਂ?
ਅੰਬਾਲਾ ਕੈਂਟ ਲਾਉਣਾ ਇੱਥੇ ਆਉਣ ਨਹੀਂ ਦਿੰਦੇ ਜੀ, ਤੇ ਫਿਰ ਸਾਨੂੰ ਕੁਰਸ਼ੇਤਰੋਂ ਸਵੇਰੇ ਸਾਨੇ ਪੰਜਾਬ ਟ੍ਰੇਨ ਨਹੀਂ ਅੰਮ੍ਰਿਤਸਰ ਵਾਲੀ, ਉਹਦੇ 'ਚ ਬਹਿ ਕੇ ਰਾਜਪੁਰ ਉਤਰੀਦਾ, ਤੇ ਰਾਜਪੁਰ ਉਤਰ ਕੇ ਫਿਰ ਬਾਹਰ ਆਈਦਾ ਅੱਡੇ ਵੱਲ, ਤੇ ਫਿਰ ਸ਼ੰਭੂ ਬਾਰਡਰ ਤੇ ਆਈਦਾ।
ਇਹ ਡੇਲੀ ਕਰਦੇ ਹੋ ਤੁਸੀਂ ਜਾਂ ਫਿਰ ਆ ਕੇ ਉਰੇ ਰਹਿ ਜਾਂਦੇ ਹੋ?
ਨਹੀਂ ਸਰ, ਮੈਂ ਡੇਲੀ ਅਪ ਡਾਊਨ ਕਰਨਾ ਜੀ।
ਡੇਲੀ ਅਪ ਡਾਊਨ ਕਰਦੇ ਹੋ। ਕਿੰਨੇ ਕਿਲੋਮੀਟਰ ਪੈ ਜਾਂਦਾ?
ਸਾਰਾ ਪੈ ਜਾਂਦਾ ਕੋਈ ਪਚੱਤਰ ਕੁ ਕਿਲੋਮੀਟਰ ਹੈ ਜੀ।
ਪਚੱਤਰ ਕਿਲੋਮੀਟਰ ਆਉਣਾ ਤੇ ਫਿਰ ਜਾਂਦੇ ਵੀ ਹੋ।
ਹਾਂਜੀ ਹਾਂਜੀ, ਹੁਣ ਸ਼ਾਮ ਨੂੰ ਟੁਰ ਜਾਣਾ, ਸਾਢੇ ਛੇ ਵਜੇ ਟੁਰ ਜੀਦਾ, ਛੇ ਚਾਲੀ ਤੇ ਜਾਂਦੀ ਸਾਨੇ ਪੰਜਾਬ, ਉਹਨੇ ਕੁਰਸ਼ੇਤਰ ਲਾ ਛੱਡਣਾ ਜਾ ਕੇ, ਤੇ ਫਿਰ ਕੁਰਸ਼ੇਤਰ ਤੋਂ ਡਾਂਡ ਸਾਡਾ ਪੈਂਦਾ, ਡਾਂਡ ਤੋਂ ਇਹ ਸ਼ਹਿਰ ਹੀ ਪੈਂਦਾ, ਤੇ ਸ਼ਹਿਰ ਤੋਂ ਫਿਰ ਪਿੰਡ ਹੋਈਦਾ।
ਇਕੱਲੇ ਹੀ ਆਉਂਦੇ ਹੋ ਕਿ ਨਾਲ ਹੋਰ ਵੀ ਨੇ? ਅੱਛਾ, ਕੀ ਕਾਰਨ ਹੈ ਵੀ ਇਕੱਲੇ ਵੀ ਆ ਜਾਂਦੇ ਹੋ, ਡੇਲੀ ਆ ਜਾਂਦੇ ਹੋ ਪਚੱਤਰ ਕਿਲੋਮੀਟਰ?
ਹਾਂਜੀ ਹਾਂਜੀ ਸਰ। ਨਾਲ ਖਲੋਈਦਾ ਜੀ ਆਪਣੇ। ਵੇਖੋ ਨਾ, ਪੈਲੀ ਪੁਲੀ ਕੋਣੀ ਇੱਕ ਹਿਸਾਬ ਦੱਸੀਏ, ਡੈਡੀ ਐਕਸਪਾਇਰ ਹੋ ਗਿਆ ਸੀ ਤੇ ਆਪਣੇ ਕੋਲ ਪੈਲੀ ਮੰਨ ਲਓ ਕਿੱਲਾ ਕੋਈ ਲਾ ਕੇ ਚਲੋ, ਭਰਾ ਵੱਡਾ ਕੈਨੇਡਾ 'ਚ ਪੀ ਆਰ ਚਾਰ ਸਾਲ ਹੋ ਗਏ ਨੇ, ਤੇ ਆਪਾਂ ਸਰ ਨਾਲ ਹੀ ਖਲੋਤੇ ਆ, ਕੋਈ ਦਿੱਕਤ ਨਹੀਂ। ਜਿੱਦਣ ਇੱਕੀ ਤਰੀਕ ਦੀ ਕੋਲ ਸੀ ਉਦੋਂ ਤੋਂ ਉਦਣ ਮੈਂ ਅੱਗੇ ਹਾਂ।
ਅੱਛਾ,
ਹਾਂਜੀ ਹਾਂਜੀ ਸਰ।
ਤੇ ਉਦੋਂ ਤੋਂ ਚਲੋ ਹੁਣ ਤੱਕ ਤਾਂ ਬਹੁਤ ਹੈ, ਕਿਉਂਕਿ ਉਧਰ ਚੋਣ ਜਾਬਤਾ ਵੀ ਲੱਗਿਆ, ਹਜੇ ਡੇਢ ਕੁ ਮਹੀਨਾ ਤਾਂ ਇਲੈਕਸ਼ਨ 'ਚ ਲੰਘ ਜਾਣਾ, ਤੇ ਡੇਢ ਮਹੀਨਾ ਮੰਨ ਕੇ ਚੱਲੀਏ ਕਿ ਜਿਸ ਤਰੀਕੇ ਦਾ ਮਾਹੌਲ ਹੈ ਐਦਾਂ ਥੋੜ੍ਹਾ ਜਿਹਾ ਸ਼ਾਂਤਮਈ ਰਹਿ ਕੇ ਚੱਲੂਗਾ ਇਹ ਸਾਰਾ।
ਹਾਂਜੀ ਹਾਂਜੀ, ਇਹ ਤਾਂ ਸ਼ਾਂਤਮਈ ਰਹਿ ਕੇ ਚੱਲਣਾ ਵੇਖੋ। ਤੇ ਆਪਣੇ ਤਾਂ ਤੁਹਾਨੂੰ ਪਤਾ ਮੰਨ ਲਏ ਜਿੰਨੇ ਕਿਸਾਨ ਭਰਾ ਵੀ ਬੈਠੇ ਨੇ, ਜਿੰਨੇ ਵੀ ਬੈਠੇ ਨੇ ਇੱਥੇ, ਇਹਦੇ ਸ਼ਾਂਤੀਪੂਰਨ ਨਾਲ ਹੀ ਚੱਲਦੇ ਨੇ। ਬਾਕੀ ਗੋਲੇ ਗੋਲੇ ਤੋਂ ਹੀ ਸੁੱਟਦੇ ਨੇ, ਆਪਾਂ ਕੋਈ ਇੱਧਰੋਂ ਡਾਲਾ ਵੀ ਨਹੀਂ ਮਾਰਦੇ ਕੋਈ, ਠੀਕ ਹੈ ਨਾ। ਆਪਾਂ ਤਾਂ ਸ਼ਾਂਤੀਮਈ ਨਾਲ ਚੱਲਣ ਵਾਲੇ ਆ, ਤੇ ਬਾਕੀ ਅੰਦੋਲਨ ਚੜ੍ਹਦੀ ਕਲਾ ਜੀ ਭਾਜੀ। ਹਾਂਜੀ।
ਇੱਕ ਤੁਹਾਨੂੰ ਪਤਾ ਹੋਣਾ ਐਸਕੇਐਮ ਨੇ ਕੱਲ੍ਹ ਇੱਕ ਗਿਆਰਾਂ ਕੁ ਸਵਾਲ ਰੱਖੇ ਨੇ ਖਾਸ ਕਰਕੇ ਬੀਜੇਪੀ ਉਮੀਦਵਾਰਾਂ ਵਾਸਤੇ। ਆਹੀ ਸਵਾਲ ਨੇ ਕਿ ਐਮਐਸਪੀ ਕਿਉਂ ਨਹੀਂ ਦਿੱਤੀ, ਸ਼ੁਭਕਰਨ ਦੀ ਮੌਤ ਦਾ ਹੋ ਗਿਆ, ਜਾਂ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ। ਉਹ ਕਹਿੰਦੇ ਕਿ ਹਰ ਪਿੰਡ ਦੇ ਵਿੱਚ ਨਾ ਬੋਰਡ ਲੱਗਣਗੇ ਤੇ ਬੋਰਡ ਦੇ ਉੱਤੇ ਸਵਾਲ ਲਿਖੇ ਜਾਣਗੇ ਬੀਜੇਪੀ ਵਾਸਤੇ ਕਿ ਇਹ ਸਾਡੇ ਪਹਿਲਾਂ ਸਵਾਲਾਂ ਦੇ ਜਵਾਬ ਦਿਓ। ਜਿਸ ਤਰੀਕੇ ਦੇ ਨਾਲ ਹੁਣ ਚੱਲ ਰਿਹਾ ਵਿਰੋਧ ਪ੍ਰਦਰਸ਼ਨ, ਤੁਹਾਡੇ ਉੱਧਰ ਕਿੱਦਾਂ ਹੈਗਾ? ਕਿਉਂਕਿ ਇੱਧਰ ਵੀ ਕਾਫੀ ਵਿਰੋਧ ਹੋ ਰਿਹਾ।
ਸਰ ਸਾਡੇ ਉਧਰ ਤੇ ਮੰਨ ਲੈ ਜਿਹੜੇ ਆ ਮ, ਬੀਜੇਪੀ ਵਾਲੇ ਹੋ ਗਏ ਨੇ, ਭਾਜਪਾ ਵਾਲੇ ਹੋ ਗਏ ਨੇ, ਆ ਇਹਨਾਂ ਦਾ ਕਟਾਪਾ ਹੋਣਾ ਸਟਾਰਟ ਹੋ ਗਿਆ। ਤੁਹਾਨੂੰ ਸਹੀ ਦੱਸੀਏ ਇੱਕ ਹਿਸਾਬ ਦਾ ਬਈ ਮੰਨ ਲੈ ਪਿੰਡਾਂ ਪੁੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੰਦੇ। ਹੋਣ ਵਾਲੇ ਮੈਂ ਪਰਸੋਂ ਚੌਥੇ ਵੀਡੀਓ ਵੇਖਣਾ ਪਿਆ ਇੱਕ ਦੁਸ਼ਯੰਤ ਚੌਟਾਲਾ ਆਇਆ ਸੀ ਕੋਈ ਪਿੰਡ 'ਚ ਤੇ ਉਹਨੂੰ ਰਾਤੀ ਭਜਾਤੇ ਸੀ ਉਹਨਾਂ ਨੇ, ਤੇ ਗੁਰਨਾਮ ਸਿੰਘ ਚੜੂਨੀ ਦੀ ਸੀ ਮੇਰੇ ਹਾਲ 'ਚ ਉਹਦੇ 'ਚ, ਉਹਨਾਂ ਨੇ ਭਜਾਇਆ ਸੀ ਉਹਨਾਂ ਨੂੰ।
ਦੁਸ਼ਯੰਤ ਚੌਟਾਲਾ ਨੇ ਆਪਣੀ ਪਾਰਟੀ ਬਣਾਈ ਸੀ ਆਪਣੇ ਦਾਦੇ ਤੇ ਤਾਏ ਤੋਂ ਹਨਾ ਹਟ ਕੇ। ਦੁਸ਼ਯੰਤ ਦੇ ਫਾਦਰ ਦਾ ਬਿਆਨ ਇਹ ਆਇਆ ਸੀ, ਕਹਿੰਦੇ ਕਿ ਮੇਰੇ ਜੇ ਪਿਤਾ ਜੀ ਕਹਿਣਗੇ, ਮਤਲਬ ਵੱਡੇ ਚੌਟਾਲਾ ਸਾਹਿਬ ਕਹਿਣਗੇ ਕਿ ਮੈਂ ਵਾਪਸ ਆ ਜਾ, ਕਹਿੰਦੇ ਕਿ ਮੈਂ ਆਪਣੀ ਪਾਰਟੀ ਛੱਡ ਕੇ ਇਨੈਲੋ 'ਚ ਵਾਪਸ ਆ ਜਾਊਂਗਾ। ਤੇ ਇਹ ਕਿਵੇਂ ਲੱਗਿਆ ਤੁਹਾਨੂੰ ਬਿਆਨ, ਵੀ ਜੇ ਇਧਰੋਂ ਵਿਰੋਧ ਹੋਇਆ ਤਾਂ ਬਿਆਨ
ਵੇਖੀ ਨਹੀਂ ਮੈਂ, ਬਸ ਤੁਹਾਨੂੰ ਜਿੰਨਾ ਮੈਂ ਸੁਣਿਆ ਨਾ ਉਹਨਾਂ ਦੱਸਤਾ ਜੀ।
ਨਹੀਂ? ਫਿਰ ਇਹਦਾ ਕਾਰਨ ਇਹੀ ਮੰਨਦੇ ਹੋ ਤੁਸੀਂ ਕਿ ਇੱਧਰ ਦੁਸ਼ਯੰਤ ਉਹਨਾਂ ਦਾ ਵਿਰੋਧ ਹੀ ਇੰਨਾ ਹੋ ਗਿਆ ਵੀ ਉਹਨਾਂ ਨੂੰ ਹੁਣ ਲੱਗਦਾ ਕਿ ਇਨੈਲੋ 'ਚ ਚੱਲਦੇ,
ਸਰ ਨਾ ਉਧਰ ਸਾਰਿਆਂ ਦੀ ਹੋਣ ਦੇ, ਤੁਹਾਨੂੰ ਸਹੀ ਦੱਸੀਏ। ਇਹ ਮੰਨ ਲਓ ਗੱਲਾਂ ਨਹੀਂ, ਉਹ ਇੱਕ ਕਹਾਵਤ ਸੀ ਪੁਰਾਣੀ ਵੀ ਕੁੱਤੀ ਚੋਰਾਂ ਨਾਲ ਰਲੀ ਹੈ ਜੀ, ਠੀਕ ਹੈ ਨਾ? ਤੇ ਉਹ ਹੈ ਵੇ ਜੀ, ਉਹ ਝੂਠ ਨਹੀਂ, ਉਹ ਗੱਲ ਸੱਚ ਹੈ ਜੀ। ਤੇ ਉਧਰ ਤੇ ਵਿਰੋਧ ਹੋਣਾ ਵੇਖੋ ਹੋਣਾ ਹੀ ਹੈ ਸਾਰਿਆਂ ਦਾ ਸਰ, ਉਧਰ ਨਹੀਂ ਇੱਧਰ ਵੀ ਹੋਣਾ ਵਿੰਦਰੇ ਉਹ। ਤੇ ਹੁਣ ਆਪਣੇ ਆਪ ਹਿਸਾਬ ਲਾ ਲਓ, ਜੇ ਸ਼ੰਭੂ ਬਾਰਡਰ ਪੰਜਾਬ 'ਚ ਲੱਗਾ ਤੇ ਇਹ ਭਗਵੰਤ ਮਾਨ ਨੂੰ ਵੀ ਵੇਖਦੇ, ਉਹਨਾਂ ਨੂੰ ਕਿਹੜਾ ਨਹੀਂ ਵੇਖਦਾ, ਉਹਨਾਂ ਨੂੰ ਵੇਖਦਾ। ਪਰ ਉਹਨਾਂ ਨੇ ਹੱਥ ਕਰੇ ਵੀ ਨਹੀਂ ਵੇਖਿਆ ਬਈ ਇੱਥੇ ਮੰਨ ਲਾ ਗੋਲੇ ਗੋਲੇ ਚੱਲ ਜਾਣੇ, ਚੱਲ ਤੁਸੀਂ ਮੋਰਚਾ ਕੀ ਸਾਡੇ ਅੱਗੇ ਲਗਵਾਉਣਾ, ਬਈ ਗੋਲੇ ਤੇ ਬੰਦ ਕਰਵਾ ਦਿਓ ਘੱਟੋ ਘੱਟ। ਬਈ ਸਾਡੇ ਹੁਣ ਕਈ ਕਈ ਕਿਸਾਨਾਂ ਨੂੰ ਗੋਲੀਆਂ ਵੱਜਣੇ, ਇੱਕ ਉਹ ਸ਼ਬਦ ਕਰਨ ਮੁੰਡਾ ਸ਼ਹੀਦ ਹੋਇਆ ਹੁਣ ਪਿੱਛੇ ਜੀ, ਤੇ ਉਹਨਾਂ ਨੂੰ ਸਾਰਾ ਵੇਖਦਾ ਬਸ। ਉਹਨਾਂ ਦਾ ਕੀ ਹੈ, ਇੱਥੇ ਐਂਬੂਲੈਂਸਾਂ ਲਵਾਈਆਂ ਨੇ। ਹੁਣ ਤੁਸੀਂ ਦੂਰ ਨਹੀਂ ਜਾਣਾ, ਇੱਥੇ ਜਿੰਨੇ ਪੁਲਿਸ ਵਾਲੇ ਖਲੋਤੇ ਨੇ, ਇੱਥੇ ਗੋਲੇ ਚੱਲਦੇ ਨੇ, ਸਾਡੀ ਕੀ ਸੇਫਟੀ ਹੈ ਜੀ? ਇਹ ਇਕੱਲੇ ਧਰਨੇ ਦੇ ਪਿੱਛੇ ਪਰੌਂਠੇ ਖਾਣ ਨੂੰ ਹੀ ਲਾਏ ਪਏ ਨੇ। ਇੱਥੇ ਯੁੱਧ ਤੁਹਾਡੇ ਨਾਲ ਲੜਨਾ ਆ, ਆਪਣੇ ਹੱਕਾਂ ਵਾਸਤੇ ਹੀ ਖਲੋਤੇ ਆ। ਹਾਂਜੀ ਹਾਂਜੀ ਭਾਈ।
ਜਾਣੀ ਚਾਹੇ ਜਿੰਨਾ ਮਰਜ਼ੀ ਲੰਬਾ ਸਮਾਂ ਚੱਲੇ ਤੁਸੀਂ ਇਦਾਂ ਹੀ ਆਓਗੇ, ਡੇਲੀ ਆਓਗੇ, ਡੇਲੀ ਜਾਓਗੇ,
ਪਰ ਇਹ ਸਾਰਾ ਪਰੇ ਤਿਆਰ ਆ, ਪਰੇ ਦਿਲ ਤੋਂ ਹਿਲਾਉਣ ਵਾਲੇ ਬੰਦੇ ਆ ਜੀ। ਮੈਂ ਪਹਿਲਾਂ ਇਦੋਂ ਪਹਿਲਾਂ ਮੋਰਚਾ ਵਾਈਪੀਐਸ ਚੌਂਕ ਤੇ ਲੱਗਾ ਸੀ ਬੰਦੀ ਸਿੰਘਾਂ ਦਾ, ਉੱਥੇ ਵੀ ਸਾਂ। ਅੰਮ੍ਰਿਤਪਾਲ ਦਾ ਮੋਰਚਾ ਲੱਗਾ ਸੀ ਜਦੋਂ ਪੰਜ ਦਿਨ ਹੋਮਲੈਂਡ ਦੱਗੇ, ਉੱਥੇ ਵੀ ਸਾਂ। ਜੇ ਤੁਹਾਨੂੰ ਨਹੀਂ ਕਹਿਣਾ ਮੈਂ ਪ੍ਰੂਫ ਹੀ ਵਿਖਾ ਦੇਣਾ। ਤੇ ਹੁਣ ਅੰਮ੍ਰਿਤਸਰ ਮੋਰਚਾ ਲੱਗਾ ਸੀ, ਉੱਥੇ ਵੀ ਜਾ ਕੇ ਆਇਆ। ਹਾਂਜੀ ਹਾਂਜੀ। ਤੇ ਜਿੱਦਣ ਉਹਨਾਂ ਨੇ ਮੋਰਚਾ ਚੁੱਕਿਆ ਉਦਣ ਹੋਮਲੈਂਡ ਦੱਗੋਂ ਚੁੱਕਿਆ ਸੀ, ਤੇ ਉਦਣ ਉਹਨਾਂ ਨੇ ਲਾਠੀ ਚਾਰਜ ਕੀਤਾ ਸੀ, ਲਾਠੀ ਚਾਰਜ ਵੀ ਸਾਂ ਮੈਂ ਜਦੋਂ ਉਹਨਾਂ ਨੇ ਮਾਰੀਆਂ ਡੰਡੇ।
ਜਾਣੀ ਸਾਰੇ
ਤੇ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਕਿਹਾ ਯਾਰ ਆਪਣੇ ਕੌਮ ਦੇ ਬੰਦੇ ਨੇ ਵੀ ਇਹ ਕਿਹੜਾ।
ਹਰ ਮੋਰਚੇ 'ਚ ਸ਼ਾਮਲ ਹੁੰਦੇ ਹੋ ਤੁਸੀਂ,
ਹਾਂਜੀ ਹਾਂਜੀ, ਉਹ ਹੁੰਦੇ ਆ ਜੀ, ਹਰ ਮੋਰਚੇ ਸ਼ਾਮਲ ਹੁੰਦੇ ਆ ਜੀ। ਤੇ ਉਧਰ ਖਨੌਰੀ ਬਾਰਡਰ ਤੇ ਉਂਝ ਮੰਨ ਲਾ ਸਾਨੂੰ ਪੈਂਦਾ ਖਨੌਰੀ ਬਾਰਡਰ ਵੀ ਨੇੜੇ ਵੇ, ਖਨੌਰੀ ਬਾਰਡਰ ਤੇ ਅਸੀਂ ਤਾਂ ਨਹੀਂ ਜਾ ਸਕਦੇ ਸਰ। ਇੱਧਰ ਪਹਿਲਾਂ ਪਟਿਆਲੇ ਜਾਣਾ ਪੈਣਾ, ਪਟਿਆਲੇ ਤੋਂ ਪਾਤੜਾ, ਪਾਤੜਾ ਤੋਂ ਖਨੌਰੀ, ਫਿਰ ਦਾਤੇ ਸਿੰਘ ਵਾਲੇ ਪਿੰਡ ਦੇ ਕੋਲ ਲੱਗਾ ਖਨੌਰੀ ਬਾਰਡਰ।
ਲੰਘਣ ਦੀ ਮੁਸ਼ਕਿਲਾਤ ਆ ਇੱਧਰ,
ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ, ਤਾਂ ਕਰਕੇ ਫਿਰ ਇੱਥੇ ਆ ਜਾਈਦਾ। ਹਾਂਜੀ ਹਾਂਜੀ। ਇੱਥੋਂ ਫਿਰ ਸਵੇਰੇ ਘਰੋਂ ਸਾਢੇ ਸੱਤ ਵਜੇ ਚੱਲੀਦਾ ਤੇ ਗਿਆਰਾਂ ਵਜੇ ਇੱਥੇ ਅੱਪੜ ਜੀਦਾ ਆ ਕੇ। ਤੇ ਇੱਥੋਂ ਮੇਰੇ ਹਾਲ ਚ ਹੁਣ ਸ਼ਾਮ ਨੂੰ ਸਾਢੇ ਛੇ ਵਜੇ ਜਾਣਾ ਤੇ ਰਾਤੀ ਸਾਢੇ ਦਸ ਵਜੇ ਘਰ ਅੱਪੜਨਾ ਜਾ ਕੇ। ਘਰ ਵੀ ਮੈਂ ਤਾਂ ਜਾਂਦਾ ਵੀ ਮੰਨ ਲਾ ਮਾਤਾ ਜੀ ਘਰ ਇਕੱਲੇ ਹੁੰਦੇ ਨੇ, ਡੈਡੀ ਐਕਸਪਾਇਰ ਹੋ ਗਏ। ਨਹੀਂ ਮੇਰਾ ਪਿੰਡ ਦੇ ਮੰਨ ਲਾ ਮਾਮੇ ਦਾ ਪਿੰਡ ਪੈਂਦਾ ਸੀ ਬਨੂੜ ਆ, ਨੇੜੇ ਹੀ ਬਾਰਾਂ ਤੇਰਾਂ ਕਿਲੋਮੀਟਰ, ਰਹਿਣ ਨੂੰ ਮੈਂ ਇੱਥੇ ਵੀ ਰਹਿ ਸਕਣਾ, ਪਰ ਫਿਰ ਮੈਂ ਰਹਿਣ ਦੋ ਅਗਲੇ।
ਤਾਂ ਕਰਕੇ ਘਰੇ ਜਾਣਾ ਪੈਂਦਾ।
ਤੇ ਫਿਰ ਮੈਨੂੰ ਇਹ ਹੁੰਦਾ ਮਾਤਾ ਕਰਕੇ ਵੀ ਕਈ ਫਿਰ ਉਹਨਾਂ ਨੇ ਆਖਣਾ ਅਗਲੇ ਰਿਸ਼ਤੇਦਾਰਾਂ ਨੇ ਬਈ ਵਿਹਲਾ ਹੈ ਵਿਹਲਾ। ਮੇਰੀ ਇਹ ਦੱਸੋ, ਮੈਂ ਚਲੋ ਵਿਹਲਾ, ਤੁਹਾਡਾ ਕਿਹੜਾ ਉੱਥੇ ਸੈਲਰ ਚੱਲਣ ਦਿਆ ਕੋਈ? ਤੁਸੀਂ ਵਿਹਲੇ ਹੀ ਹੋ ਇੱਕ ਹਿਸਾਬ ਦੇ, ਤੁਸੀਂ ਆ ਜਾਓ ਕਿ ਨਹੀਂ ਜੀ? ਬਸ ਉਹੀ ਗੱਲਾਂ ਨੇ, ਆਪਣੀ ਆਪਣੀ ਸੋਚ ਹੁੰਦੀ, ਆਪਾਂ ਕਹਿ ਨਹੀਂ ਸਕਦੇ ਕਿਸੇ ਨਾਲ। ਉਹ ਫਿਰ ਅੱਗੇ ਆਹ ਛੱਡਦੇ ਨੇ ਬਈ ਇਹ ਇੱਕ ਦੇ ਚਾਰ ਜਵਾਬ ਦੇ ਦਿੰਦੇ ਆ ਯਾਰ, ਇਹਨੂੰ ਬੋਲਣ ਨਹੀਂ ਹਿਸਾਬ, ਆਪਾਂ ਤਾਂ ਹਾਰ ਕੇ ਚੁੱਪ ਹੀ ਰਹੀਦਾ ਜੀ। ਹਾਂਜੀ ਹਾਂਜੀ ਭਾਈ।
ਚਲੋ ਚੰਗੀ ਗੱਲ ਹੈ, ਕਹਿੰਦੇ ਇੱਕ ਚੁੱਪ ਸੌ ਸੁੱਖ ਹੈ ਨਾ।